ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ। ਐ ਮੰਨ ਲਓ ਬਾਈ ਛੋਟਾ ਜਿਹਾ ਵੀਰ ਦਾ ਸਮਾਲ ਜਿਹਾ ਫਾਰਮ ਆ, ਬਹੁਤ ਸੋਹਣੀਆਂ ਝੋਟੀਆਂ ਤੇ ਮੱਝਾਂ ਰੱਖਦਾ, ਵਧੀਆ ਬਰੀਡ ਤੇ ਕੰਮ ਕਰਦਾ ਗਾ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣੇ ਘਰ ਦੀ ਵੀ ਬਰੀਡ ਆ ਬਾਈ ਕੋਲੇ ਸਾਰੀ, ਉਹਨਾਂ ਵਿੱਚੋਂ ਹੀ ਅੱਜ ਇੱਕ ਮੱਝ ਮੰਨ ਕੇ ਚੱਲੋ ਬਾਈ ਸੇਲ ਕਰ ਰਿਹਾ ਤੇ ਥੋੜੇ ਦਿਨਾਂ ਦੀ ਕੱਚੀ ਆ। ਬਾਕੀ ਗੱਲਬਾਤ ਆ ਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਠੀਕ ਆ ਬਾਈ, ਵਧੀਆ, ਮਿਹਰਬਾਨੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਮੀਕਾ ਬਾਈ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸੰਧੂਆਂ ਦਾ ਵਾਰਡ ਆ, ਦਿਆਲਪੁਰ ਵਾਲੀ ਸੜਕ ਦੇ ਉੱਤੇ ਘਰ ਆ।
ਜ਼ਿਲ੍ਹਾ ਬਠਿੰਡਾ ਹੈ ਨਾ?
ਸੰਧੂ ਕੋਠੇ ਵੱਜਦੇ ਆਪਣੇ।
ਠੀਕ ਹੈ ਬਾਈ। ਤਹਿਸੀਲ ਫੂਲ ਪੈ ਜਾਂਦੀ ਹੈ ਬਾਈ ਨੂੰ। ਨੇੜੇ ਦੇ ਪਿੰਡ ਬਾਈ, ਇਧਰੋਂ ਆਉਂਗੇ ਤਾਂ ਤੁਸੀਂ ਸਲਾਬਤਪੁਰਾ, ਇਧਰੋਂ ਆਉਂਗੇ ਭਗਤਾ ਭਾਈ ਜਲਾਲ, ਇਹ ਪਿੰਡ ਨੇੜੇ ਰਹਿ ਜਾਂਦੇ, ਸੇਲਬਰਾ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਬਾਈ ਆਪਣਾ।
90417 87550।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਿਓ। ਬਾਈ ਜਿਹੜੀ ਇਹ ਆਪਾਂ ਮੱਝ ਦੇਖ ਰਹੇ ਹਾਂ, ਆਪਣੇ ਘਰ ਦੀ ਵੀ ਆ ਗਈ ਹੈ ਨਾ?
ਜਮਾਂ ਬਈ ਆਪਣੇ ਘਰ ਦੇ, ਆਪਣੇ ਕੋਲ ਬਾਹਰਲਾ ਪਸ਼ੂ ਨਹੀਂ ਕੋਈ ਵੀ ਹੈ ਨਹੀਂ।
ਠੀਕ ਹੈ।
ਆਪਣੇ ਆਪ ਦੀਆਂ ਕੱਟੀਆਂ ਰਲ ਜਾਂਦੀਆਂ ਨਾਲ, ਮਈਆਂ ਇੱਕ ਦੋ ਸੇਲ ਕਰ ਦਿੰਦੇ।
ਠੀਕ ਹੈ ਬਾਈ ਕਹਿੰਦਾ ਮਤਲਬ ਕਿ ਆਪਣੇ ਘਰ ਦਾ ਰਵਾਈ ਤੁਰਿਆ ਆਉਂਦਾ ਸਾਰਾ, ਕੋਈ ਬਾਈ ਕਹਿੰਦਾ ਆਪਾਂ ਬਾਹਰੋਂ ਨਹੀਂ ਲਿਆਂਦਾ ਵਾ ਪਸ਼ੂ ਨਾ।
ਨਹੀਂ, ਬਾਹਰੋਂ ਕੋਈ ਨਹੀਂ ਬਈ ਲਿਆਂਦਾ।
ਠੀਕ ਹੈ ਬਾਈ। ਬਾਈ ਕਿਹੜਾ ਸੂਆ ਇਹ ਸੂੰਦੀ ਹੈ?
ਇਹ ਛੇਵੇਂ ਸੂਏ ਸੂੰਦੀ ਆ ਬਾਈ।
ਛੇਵਾਂ ਸੂਆ।
ਹਾਂ, ਸੂਣਾ ਹੈਗਾ ਕੱਲ ਨੂੰ, ਇਹ ਦਿਨ ਪੂਰੇ ਆ, ਦੋ ਪਹਿਲੇ ਸੂਏ ਤੇ ਦੂਜੇ ਸੂਏ ਦਾ ਕੱਟਾ ਸੀ, ਤਿੰਨ ਕੱਟੀਆਂ ਆਪਣੇ ਕੋਲੇ ਖੜੀਆਂ ਇਹਦੀਆਂ।
ਠੀਕ ਹੈ ਬਾਈ। ਤੇ ਬਾਈ ਸੀਮਨ ਵਗੈਰਾ ਦਾ ਪਤਾ ਜਿਹੜੇ ਹੁਣ ਤਰਾਇਆ ਵਾ?
ਇਹਦੇ ਬਾਈ ਨੀਲੀ ਰਾਵੀ ਝੋਟੇ ਤੋਂ ਡਾਇਰੈਕਟ ਕ੍ਰਾਸ ਆ, ਉਹ ਸਾਡੇ ਲੋਕ ਵਾਲੇ ਸੰਤਾਂ ਦਾ ਇੱਥੇ ਬਾਂਹ ਲਿਆ ਵਾ ਹੱਦ ਦੇ ਉੱਤੇ।
ਠੀਕ ਹੈ, ਠੀਕ ਹੈ।
ਉਹਨਾਂ ਕੋਲੇ ਬਹੁਤ ਵਧੀਆ ਨੀਲੀ ਰਾਵੀ ਝੋਟਾ ਰੱਖਿਆ ਵਾ ਸੰਤਾਂ ਦਾ ਇੱਥੇ, ਤੇ ਉਹ ਤੋਂ ਡਾਇਰੈਕਟ ਕ੍ਰਾਸ ਆ।
ਠੀਕ ਹੈ ਬਾਈ। ਠੀਕ ਹੈ ਬਾਈ ਕਹਿੰਦਾ ਡਾਇਰੈਕਟ ਕ੍ਰਾਸ ਆ। ਤੇ ਕਿੰਨਾ ਕੁ ਇਹਨੇ ਬਾਈ ਦੁੱਧ ਕੱਢਿਆ ਗਾ?
ਬਾਈ ਆਪਣਾ ਜਿਹੜਾ ਚੋਇਆ ਵਾ, ਆਪਾਂ ਇਹਨੂੰ 15 ਕਿਲੋ ਚੋਇਆ ਵਾ,
ਠੀਕ ਹੈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਇਹ ਤੋਂ?
ਜਾਣੀ ਕਿ ਠੀਕ ਹੁਣ ਮਈਆਂ ਚ ਆ ਗਈ ਮੈਂ ਆ ਬਈ, ਹੁਣ 15 ਕਿਲੋ ਤਾਂ ਘਟਦੀ ਤਾਂ ਹੈ ਨਹੀਂ, ਪਲੀ ਵੀ ਆ ਮੈਂ ਸਮੀ ਆ ਗਈ ਅੱਗੇ ਸਾਰੇ ਸਾਲਾਂ ਨਾਲੋਂ, 15 ਦੀ ਤਾਂ ਆਪਣੀ ਗਾਰੰਟੀ ਆ।
ਠੀਕ ਹੈ, ਠੀਕ ਹੈ ਬਾਈ।
ਜੇ ਆਪਣੇ ਕੋਲੇ ਵੀ ਰਹੇਗੀ ਤੇ ਹੋ ਸਕਿਆ ਆਪਾਂ ਚਵਾ ਕੇ ਹੀ ਦੇ ਦਈਏ।
ਬਾਈ ਕਹਿੰਦਾ ਜੇ ਕੋਲੇ ਰਹਿ ਗਈ ਨਾ ਆਪਣੇ, ਆਪਾਂ ਤੁਹਾਨੂੰ ਚਵਾ ਦਿਆਂਗੇ। ਤੇ ਊਂ ਠੰਡੀ ਹੈ ਬਾਈ?
ਮੈਂ ਕਿਹਾ ਬਈ ਹਜੇ ਕੱਲ ਨੂੰ ਇਹਦੇ ਦਿਨ ਪੂਰੇ ਤੇ ਕੱਲ ਨੂੰ 2 ਮਹੀਨੇ ਨੂੰ ਛੱਡੀ ਨੂੰ ਹੋਣੇ ਆ।
ਠੀਕ ਹੈ ਬਾਈ ਕਹਿੰਦਾ ਕੱਲ ਨੂੰ ਨਾ ਇਹਦੇ ਬਾਈ ਦਿਨ ਪੂਰੇ ਹੈਗੇ ਤੇ 2 ਮਹੀਨੇ ਹਜੇ ਇਹਨੂੰ ਛੱਡੀ ਨੂੰ ਹੋਏ ਆ ਕਰਮ ਵਾਲੀ ਨੂੰ। ਤੇ ਲੇਵਾ ਦੇਖੋ ਬਾਈ, ਬਹੁਤ ਸੋਹਣਾ ਤਿਆਰ ਕਰਨ ਲੱਗ ਗਈ ਬਾਈ, ਹੈਨਾ? ਤੇ ਕਿੰਨੇ ਕੁ ਦਿਨ ਲੈ ਜਾਂਦੀ ਆ ਉੱਤੇ ਬਾਈ ਇਹ?
ਬਾਈ ਇਹ ਤਾਂ 10.5 ਮਹੀਨੇ ਲੈ ਜਾਂਦੀ ਆ ਸਾਡੇ ਕੋਲੇ ਤਾਂ, ਹਜੇ 10 ਦਿਨ ਤਾਂ ਘੱਟ ਤੋਂ ਘੱਟ ਲੈ ਆਏ ਵਾਰੀ 10 ਤੋਂ 12 ਦਿਨ ਉੱਤੇ ਲੈਂਦੀ ਆ।
ਠੀਕ ਹੈ ਬਾਈ। ਮੰਨ ਕੇ ਚੱਲੋ ਵੀ ਹਜੇ 10 ਦਿਨ ਲੈ ਜੂਗੀ, ਹਨਾ?
ਹਾਂ, ਸਾਡੇ ਕੋਲ ਤਾਂ ਲੈ ਜੂਗੀ ਬਾਈ।
ਠੀਕ ਹੈ। ਬਾਕੀ ਬਾਈ ਥਣਾਂ ਥੁਣਾ ਦਾ ਸਾਈਜ਼, ਮੂਹਰੋਂ ਗਾੜੀ ਗੂੜੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਨਾੜਾਂ ਨੂੜਾਂ ਬਹੁਤ ਵਧੀਆ ਲਾਣ।
ਨਾੜਾਂ ਨੂੜਾਂ ਦੇਖੋ ਹਵਾਨੇ ਤੇ ਬਹੁਤ ਸੋਹਣੀਆਂ ਕਰਮ ਵਾਲੀ ਆ। ਤੇ ਖੋਲਿਓ ਬਾਈ, ਤੋਰਿਓ।
ਬਾਕੀ ਬਾਈ ਕੱਦ ਕਾਠ ਵਾਲੀ ਆ, ਸਮੀ ਭਲੀ ਦੀ ਗੱਲ ਕਰੀਏ ਫੁੱਲ। ਤੇ ਬਾਈ ਨੇ ਜਿਵੇਂ ਹੁਣ ਦੱਸਿਆ ਆ ਬਾਈ, ਜ਼ਿਆਦਾਤਰ ਨਾ ਬਾਈ ਸੋਹਣੇ ਪਸ਼ੂ ਰੱਖਦਾ ਗਾ, ਬਰੀਡ ਤੇ ਕੰਮ ਕਰਦਾ ਗਾ, ਨਾਲ ਖੇਤੀਬਾੜੀ ਆ ਬਾਈ ਦੀ। ਤੇ ਬਾਕੀ ਤੋਰਾ ਧਾਰਾ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਤੋਰਾ ਹੈਗਾ, ਸੋਹਣਾ ਇਹਦਾ ਢਾਂਚਾ ਬਾਈ। ਪਿੱਠ ਪੁੜੇ ਦੀ ਕੁਆਲਿਟੀ ਦੀ ਗੱਲ ਕਰੀਏ, ਸਮੀ ਭਲੀ ਦੀ ਗੱਲ ਕਰੀਏ, ਬਹੁਤ ਸੋਹਣਾ ਇਹਦਾ ਢਾਂਚਾ ਹੈਗਾ। ਮੋੜ ਲਿਆ ਬਾਈ, ਅੰਦਰ ਹੀ ਲੈ ਚਲੋ, ਕੋਈ ਗੱਲ ਨੀ, ਥੋੜਾ ਜਿਹਾ ਹੋ ਸਕੇ ਬਾਈ ਡਰੇ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਬਾਈ ਆਪਾਂ ਫੋਨ ਤੇ ਹੀ ਕਰ ਲਾਂਗੇ।
ਮੁੱਲ ਜਾਇਜ਼ ਰਹੂਗਾ?
ਮੁੱਲ ਜਾਇਜ਼ ਹੀ ਹੋਊਗਾ ਬਾਈ, ਲੈਣ ਦੇਣ ਹੀ ਹੋਊਗਾ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਰਹੂਗਾ ਬਾਈ, ਤੇ ਮੁੱਲ ਜਿਹੜਾ ਕਰਾਂਗੇ ਆਪਾਂ ਫੋਨ ਤੇ ਕਰਾਂਗੇ। ਬਾਕੀ ਕਰਮ ਵਾਲੀ ਚੰਗੇ ਰਿਕਾਰਡ ਵਾਲੀ ਆ, ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ, ਹਵਾਨਾ ਜਿਹੜਾ ਵਧੀਆ ਤਿਆਰ ਕਰੂਗੀ। ਲੇਵਾ ਕਿਵੇਂ ਦਾ ਤਿਆਰ ਕਰਦੀ ਆ ਬਾਈ?
ਪੂਰਾ ਵਧੀਆ ਬਾਈ, ਜਿੱਡੀ ਮੈਂਹ ਆ ਗਈ, ਮੈਂਹ ਆਪਦੇ ਨਾਲੋਂ ਵਧੀਆ ਲੇਵਾ ਤਿਆਰ ਕਰੂਗੀ। ਚਵਾਈ ਚਬੂਈ ਤੇ ਆਇਆ ਥੱਲੇ ਬਹਿ ਕੇ ਉੱਠਣ ਨੂੰ ਜੀ ਨਹੀਂ ਕਰਦਾ।
ਠੀਕ ਹੈ। ਠੀਕ ਆ, ਚਵਾਈ ਚਬੂਈ ਬਾਈ ਕਹਿੰਦਾ।
ਕੋਈ ਭੂਰ ਸਰਲਾ, ਕੋਈ ਗੰਢ ਮਕੌੜੀ ਚਾ ਥਣ ਚ ਦੁੱਧ ਘੱਟ ਵੱਧ ਦਾ, ਇੱਕ ਤੌਂਕੇ ਦਾ ਹੀ ਫਰਕ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਵੀ ਠੰਡੀ ਵੀ ਬਾਈ ਫੁੱਲ ਆ, ਤੇ ਬਾਕੀ ਸਿੰਗਾਂ ਦਾ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਖੁੱਲਾ ਮੋੜਿਆ ਵਾ ਬਾਈ, ਹਨਾ?
ਹਾਂ, ਦੂਰੋਂ ਮੁੜਿਆ ਵਾ ਥੋੜਾ ਜਿਹਾ ਜ਼ਿਆਦਾ, ਉਹ ਫੇਰ ਨੇੜੇ ਆ ਥੋੜ੍ਹਾ।
ਹਾਂ, ਸਹੀ ਗੱਲ ਆ, ਉਹ ਨੇੜੇ ਆ ਥੋੜਾ ਜਿਹਾ।
ਹਾਂ,
ਬਾਕੀ ਫੇਸ ਵਗੈਰੇ ਦੀ ਗੱਲ ਕਰੀਏ, ਮੱਥੇ ਮੁੱਥੇ ਦੀ ਚਮਕ ਦਮਕ ਵਾਲੀ ਫੁੱਲ।
ਬਾਕੀ ਬੱਚੇ ਬਾਈ ਇਹਦੇ ਆਪਾਂ ਨੂੰ ਤਿੰਨ ਕੱਟੀਆਂ ਬਹੁਤ ਸੋਹਣੀਆਂ ਪਾਈਆਂ, ਇੱਕ ਤਾਂ ਨੀਲੀ ਰਾਵੀ ਹੈਗੀ, ਇੱਕ ਨਾਲ ABC ਵੀਰਾਂ ਵਾਲੀਆਂ ਦੀ ਭੀਮ ਦੀ ਆ ਨਾਲ ਖੜੀ, ਤੇ ਪਿਛਲੇ ਸਾਲ ਦੀ ਆ ਗਈ ਆ ਨਾਰਮਲ ਟੀਕੇ ਦੀ ਸੀ, ਆਪ ਦੀ ਲਈ ਗਈ।
ਠੀਕ ਹੈ। ਬਾਕੀ ਨਾ ਜੇ ਕੋਈ ਵੀਰ ਆਉਂਦਾ ਤਾਂ ਤੁਸੀਂ ਬਾਈ ਕੋਲੇ ਆ ਕੇ ਦੇਖ ਸਕਦੇ ਹੋ ਜਿਹੜੇ ਇਹਨੇ ਕਰਮਾਂ ਨੇ ਬੱਚੇ ਪਾਏ।
ਹਾਂ, ਤਿੰਨੇ ਆਪਣੇ ਕੋਲ ਹੈਗਾ, ਦੋ ਕੱਟੇ ਆ ਜਿਹੜੇ ਉਹ ਨਾਰਮਲ ਜੋ ਆਪਾਂ ਸੇਲ ਕਰਦੇ।
ਠੀਕ ਹੈ ਬਾਈ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।